ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਆਕਾਸ਼ਦੀਪ ਤੇ Punjab safar News ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਸੋ ਦੋਸਤੋ, ਅੱਜ ਫਰੀਦਕੋਟ ਜ਼ਿਲ੍ਹਾ ਦੇ ਪਿੰਡ ਮਿਸ਼ਰੀਵਾਲਾ ਵਿਖੇ ਆਮ ਆਦਮੀ ਪਾਰਟੀ ਦਾ ਲੋਕਾਂ ਵੱਲੋਂ ਡੱਟ ਕੇ ਵਿਰੋਧ ਕੀਤਾ ਗਿਆ। ਜਦੋਂ ਅਸੀਂ ਅੱਜ ਪਿੰਡ ਵਾਲਿਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਉਹਨਾਂ ਨੇ ਲੋਕਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸੀ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੇ ਵਾਅਦਿਆਂ ਤੇ ਖਰੀ ਨਹੀਂ ਉਤਰੀ ਤੇ ਇਸ ਕਰਕੇ ਅੱਜ ਉਹਨਾਂ ਦਾ ਜਿਹੜਾ ਪਿੰਡ ਵਾਲਿਆਂ ਵੱਲੋਂ ਡੱਟ ਕੇ ਵਿਰੋਧ ਕੀਤਾ ਗਿਆ। ਤੇ ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀਆਂ ਤਸਵੀਰਾਂ ਤੇ ਨਾਲ ਹੀ ਕਰਾਂਗੇ ਉਹਨਾਂ ਨਾਲ ਗੱਲਬਾਤ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Punjab ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹੋ ਗਿਆ, ਉਹ ਤਾਂ ਕਹਿੰਦੀ ਨਹੀਂ, ਮੈਂ ਬੋਲਣਾ ਹੀ ਨਹੀਂਗਾ। ਮੈਂ ਮੁੱਖ ਮੰਤਰੀ ਚੰਗਾ ਭਲਾ ਕਿਹਾ ਸੀ, ਮੈਂ ਕਿਹਾ ਤੂੰ 3-3, 4-4 ਹਜ਼ਾਰ ਵੀ ਮਹੀਨੇ ਦਾ ਦੇਈ ਜਾਂਦਾ ਤੇ ਇਹ ਕਿਸ ਦੂਜੀਆਂ ਪਾਰਟੀਆਂ ਵਾਲੇ ਇਹਨਾਂ ਨੂੰ ਬੁੜੀਆਂ ਨੂੰ ਉਂਗਲ ਲਾ ਦੇਣੀ ਹੈ ਤੇ ਬੁੜੀਆਂ ਨੇ ਫਿਰ ਕਹਿਣਾ ਨਹੀਂ ਸਾਨੂੰ 1000 ਦੇ, 1000 ਨਹੀਂ ਦਿੱਤਾ। ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ, ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ 1000 ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜੇ ਇਹਨਾਂ ਨੂੰ ਉਂਗਲਾਂ ਲਾ ਦੇਣਗੇ, ਇਹਨਾਂ ਨੂੰ 4-4 ਹਜ਼ਾਰ ਜਿਹੜਾ ਮਹੀਨੇ ਦਾ ਆਉਂਦਾ ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਸੋ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਇਹ ਗੱਲ ਕਹੀ ਸੀ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ 10 ਵਾਰੀ ਗਏ ਤਾਂ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ। ਤੇ ਹੁਣ ਗਾਹ ਹੀ ਨਹੀਂ ਵੜਨ ਦਿੰਦਾ, ਸਾਡੀ ਕੋਈ ਗੱਲ ਹੀ ਨਹੀਂ ਸੁਣਦਾ।
ਕਿਹਦੇ ਕੋਲ ਗਏ?
ਤੁਹਾਡੇ ਕੋਲ 10 ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਹੈ?
ਤੁਸੀਂ ਮੈਨੂੰ ਇੱਥੇ ਬੁਲਾ ਲੈਂਦੇ।
ਇੱਥੇ ਉਹ ਨਾ ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕਿਹਨੇ ਸੀ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲਿਆਂ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਇਹ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ 10 ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ। 10 ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ।
ਕੋਈ ਨਹੀਂ ਸੁਣਦਾ।
ਨਹੀਂ, ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਕੋਈ ਨਹੀਂ ਸੁਣਦਾ, ਜਾ ਜਾ ਹੰਬ ਗਏ। ਇੱਥੇ ਆ ਜਾਂਦੇ ਪੁੱਛਦੇ ਨੇ ਕਿੰਨੀ ਵਾਰੀ ਤੁਹਾਡੇ ਕੋਲੇ ਗਏ।
ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ।
ਆਹ ਮੇਰਾ ਹਸਬੰਡ ਇਹ ਤੁਸੀਂ ਨਹੀਂ ਗਏ ਕਿੰਨੀ ਵਾਰੀ, ਕਿੰਨੀ ਵਾਰੀ ਗਏ?
ਤੂੰ ਕਿਸੇ ਦੇ ਮਗਰ ਨਾ ਲੱਗਿਆ ਕਰ।
ਕੋਈ ਗੱਲ ਨਹੀਂ ਸੁਣੀ।
ਸਾਡਾ
ਆਂਟੀ ਜੋ ਪਹਿਲੀ ਵਾਰ ਸਾਡੇ ਘਰੇ ਆਏ।
ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ।
ਖੜ ਜਾਓ, ਸਾਨੂੰ ਵੀ ਗੱਲ ਕਰ
ਲੈ। ਚੱਕਿਆ ਤੇ ਮੁੰਡਾ ਵੀ ਮੇਰਾ ਬਹਿਣ ਨਹੀਂ ਆਇਆ।
ਮੈਂ ਨਹੀਂ ਲੱਗਦਾ ਤੈਨੂੰ।
ਵਕੀਲ ਸਾਹਿਬ ਜੀ ਆਇਆ ਜੀ। ਹੋ ਗਿਆ।
ਵਕੀਲ ਆਇਆ ਜੀ, ਵਕੀਲ ਆਇਆ ਜੀ, ਵਕੀਲ ਆਇਆ ਜੀ ਮੁੰਡੇ ਨੇ ਜੀ। ਹਾਂਜੀ।
ਨਹੀਂ, ਇਹ ਤਾਂ ਹੁਣ
ਹਾਂਜੀ, ਵਕੀਲ ਸਾਹਿਬ ਆਏ ਆ ਜੀ।
ਯਾਰ, ਤੇਰਾ ਫੋਨ ਨਾ ਚੱਕਿਆ ਇਹ ਮੈਂ
2 ਸਾਲ ਹੋ ਗਏ ਆ, 2 ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ ਸੁਣੀ ਕਿਸੇ ਨੇ।
ਮੁੰਡੇ ਦਾ ਮੈਨੂੰ ਪਹਿਲੀ ਗੱਲ ਤਾਂ ਮੈਨੂੰ ਖੁਸ਼ੀ ਹੋਈ ਵੀ ਤੁਸੀਂ ਸਵਾਲ ਕੀਤੇ। ਲੀਡਰ ਬਾਈ ਜੀ ਉਦੋਂ ਹੀ ਸੁਧਰਦੇ ਜਦੋਂ ਲੀਡਰ ਨੂੰ ਸਵਾਲ ਕਰੀਏ।
ਮੈਨੂੰ ਸਵਾਲ ਤਾਂ ਕਹਿੰਦਾ ਇੱਕ ਪਿੰਡ ਪਾਣੀ ਵੱਲੋਂ ਸਾਡਾ ਬਹੁਤ ਮਰਦਾ ਜੀ, ਜੇ ਕੋਈ ਪਾਣੀ ਦਾ ਕਰ ਦੋ ਨਾ ਅਸਲਾ।
ਪੱਕਿਆ ਪੱਕਿਆ ਹੋ ਗਿਆ ਆਪਣਾ ਪੀਣ ਵਾਲੇ ਪਾਣੀ ਦਾ।
ਨਹੀਂ, ਪਾਣੀ ਦਾ
ਪੀਣ ਵਾਲਾ ਪਾਣੀ ਕੱਸੀ ਦਾ ਨਾ ਆਉਂਦਾ, ਸਾਡੇ ਤਾਂ ਬੁਰਾ ਹਾਲ ਆ।
ਇਹ ਕਰਾਵਾਂਗੇ।
ਉਹ ਮਹਿਕਮੇ ਦੇ ਵਿੱਚ ਜਮਾਂ ਵੀ ਹੈ ਨਹੀਂ।
ਭਾਈ, ਉਹ ਮਹਿਕਮੇ ਨੇ ਬੁਲਾਏ ਸੀਗੇ। ਉਹ ਆਪ ਵੋਟ ਤੋਂ ਬਾਅਦ ਤੁਹਾਡਾ ਅਲੱਗ ਹੀ ਕਰਨਾ, ਚੰਦ ਬੱਤੇ ਅਲੱਗ ਕਰਨਾ, ਉਹ ਤੁਹਾਡਾ ਅਲੱਗ
ਨਹੀਂ ਕਰਾਂਗੇ ਆਪਾਂ।
ਹਾਲ ਹੋ ਗਿਆ।
ਪਾਣੀ ਦੀ ਨਹਿਰ ਨਵੀਂ ਕੱਢਣੀ ਹੈ, ਪਾਣੀ ਦਾ ਕਮੀ ਨਹੀਂ ਰਹਿਣ ਦੇਣੀ ਤੁਸੀਂ ਵੇਖੋ।
ਨਾ ਇਹ ਤਾਂ ਵੇਖੋ ਕਿੱਧਰ ਦੀ ਆਊਗੀ ਜੇ ਸਾਡੇ ਪਿੰਡ ਪਾਣੀ ਤੁਸੀਂ ਰਹਿੰਦੀ ਦੁਨੀਆ ਤੱਕ ਤੁਹਾਡਾ ਨਾ ਬਣਾ ਕੇ ਲਾ ਜਾਂਗੇ ਅਸੀਂ।
ਆ ਜਾਊਗਾ। ਆਜੂ ਪਾਣੀ।
ਦੀ ਪੈ ਕਰਾਂਗੇ।
ਅੱਛਾ, ਇੱਕ ਮਿੰਟ, ਹੁਣ ਮੈਨੂੰ ਗੱਲ ਖਤਮ ਕਰ। ਮੈਨੂੰ ਗੱਲ, ਉਹ ਮੇਰੇ ਜਿਉਂਦੇ ਦਾ ਜਿਉਂਦੇ ਦਾ ਪੁੱਤ ਨਾ ਲਾ ਲਿਓ।
ਅਸੀਂ ਪਾਣੀ ਕੀ ਪਤਾ ਕਦੋਂ ਆਪਾਂ ਮਰ ਜਾਣਾ, ਮੈਂ ਵੀ ਮਾਰੀ।
ਹਾਂਜੀ, ਆ ਸਪੀਕਰ ਸਾਹਿਬ ਨੂੰ ਮਿਲਿਆ ਸੀ ਤੁਸੀਂ, ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਮੰਗ ਕੀਤੀ।
ਵੀਰ ਜੀ, ਅਸੀਂ ਉਹਨਾਂ ਨੂੰ ਮੰਗ ਪੱਤਰ ਜਿਹੜੇ ਭਰ ਕੇ ਗਏ ਸੀ, ਸਾਡੇ ਹਜ਼ਾਰ ਹਜ਼ਾਰ ਦਾ ਵਾਪਸ ਕਰਤੇ। ਸਾਡੇ ਖਾਤੇ 'ਚ ਪੈਸੇ ਜ਼ਿਆਦਾ ਹੋ ਗਏ, ਕਿਸੇ ਨੂੰ ਹੋਰ ਦੇ ਦੇਣਗੇ ਅੱਜ ਆ ਕੇ ਉਹ ਲੈ ਕੇ ਵਾਪਸ।
2500 ਰੁਪਿਆ ਇੱਥੇ ਬੋਲਦੇ ਸੀ ਜੀ।
ਤੇ ਜਿਹੜਾ ਔਰਤਾਂ ਦਾ ਹਜ਼ਾਰ ਹਜ਼ਾਰ ਰੁਪਏ ਦਾ ਕਿਹਾ ਸੀ, ਉਹ ਆ ਗਏ ਤੁਹਾਡੇ ਖਾਤੇ 'ਚ?
ਹਾਂਜੀ, ਉਹ ਆ ਵਾਪਸ ਕਰਤੇ, ਅੱਜ ਬਾਹਲੇ ਆ ਗਏ ਸਾਡੇ ਖਾਤੇ 'ਚ।
ਅੱਛਾ, ਕਿੰਨੇ ਆ ਗਏ ਹੁਣ? 2 ਸਾਲ ਹੋ ਗਏ ਸਰਕਾਰ ਬਣੇ ਨੂੰ।
ਸਾਡੇ ਤੋਂ ਸਭ ਦੇ ਇੰਨੇ ਆ ਕੇ ਇਕੱਠੇ ਹੋ ਗਏ ਤਾਂ ਅੱਜ ਵਾਪਸ ਕਰਤੇ ਸੰਧਵਾਂ ਸਾਹਿਬ ਨੂੰ।
ਨਵੇਂ ਅੱਜ ਹੋਰ ਵੰਡ ਦੇ ਅਗਲੇ ਅਸੀਂ ਵਾਪਸ ਕਰਦੇ ਆ। ਇਹ ਖਾਤੇ ਹੋਰ ਖੜਾ ਹੋਣਾ ਕੀ ਸੀਗਾ?
ਹੁਣ ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਇਕੱਠੇ ਹੋਏ ਹੋ?
ਅਸੀਂ ਤਾਂ ਸਿਰਫ ਇੰਨਾ ਕਿਹਾ ਪਿੰਡ 'ਚ ਨਸ਼ਾ ਬੰਦ ਹੋਣਾ ਚਾਹੀਦਾ ਹੈ। ਨਵੀਂ ਪੀੜ੍ਹੀ ਨਸ਼ੇ ਤੇ ਲੱਗਦੀ ਹੈ। ਨਸ਼ੇ ਦਾ
ਕੀ ਲੱਗਦਾ ਮੌਜੂਦਾ ਸਰਕਾਰ ਦੇ ਵਿੱਚ ਨਸ਼ਾ ਜ਼ਿਆਦਾ ਜਾਂ ਪਹਿਲਾਂ ਜ਼ਿਆਦਾ ਸੀ?
ਇਹ ਕਹਿ ਕੇ ਗਏ ਸੀ ਅਸੀਂ ਨਸ਼ਾ ਜਮਾਂ ਖਤਮ ਕਰਾਂਗੇ, ਕੋਈ ਨਸ਼ਾ ਖਤਮ ਨਹੀਂ ਹੋ ਗਿਆ।
ਕਿਹੜਾ ਕਿਹੜਾ ਨਸ਼ਾ?
ਬਾਕੀ ਕਿਹਾ ਸੀ ਪਾਣੀ ਦਾ, ਪਾਣੀ ਵੀ ਅਸੀਂ, ਤੁਸੀਂ ਮੈਨੂੰ ਝਾੜੂ ਵਾਲਾ ਨਾ ਕਹੋ ਜੇ, ਪਾਣੀ ਵਾਲਾ ਕਹੋ ਜੇ, ਪਾਣੀ ਸਾਡੇ ਕੱਸੀ ਦਾ ਆਉਂਦਾ ਹੀ ਨਹੀਂ।
ਸਾਡੇ ਪਿੰਡ ਦੇ ਵਿੱਚ ਵੀਰ ਜੀ ਨਸ਼ਾ ਖਾਣ ਵਾਲੇ ਘੱਟ ਆ, ਵੇਚਣ ਵਾਲੇ ਵਾਲੇ ਆ।
ਅੱਛਾ, ਕਿਹੜਾ ਕਿਹੜਾ ਨਸ਼ਾ ਵਿਕਦਾ ਤੁਹਾਡੇ ਪਿੰਡ?
ਸਾਡੇ ਵਾਧੂ ਸਾਰੇ
ਸਾਰੇ ਵੇਚਦੇ, ਚਿੱਟਾ ਵੀ, ਗੋਲੀਆਂ ਵੀ, ਸਭ ਕੁਝ ਹੀ ਵੇਚਦੇ।
ਤੇ ਇਸ ਬਾਰੇ ਤੁਸੀਂ ਕੋਈ ਦਰਖਾਸਤਾਂ ਦਿੱਤੀਆਂ ਅੱਜ ਕੋਈ ਸੰਬੰਧਿਤ ਅਧਿਕਾਰੀਆਂ ਨਾਲ ਗੱਲ?
ਆਪ ਮੁੜ ਜਾਂਦੇ, ਫੜ ਕੇ ਕਿਲੋ ਫੜ ਲੈਂਦੇ, ਦੂਜੇ ਛੱਡ ਜਾਂਦੇ ਤੇ ਮੁੜ ਜਾਂਦੇ ਆ।
ਪਤਾ ਜੀ ਉਹਨਾਂ ਨੂੰ।
ਦੱਸੀ ਤੇ ਇਹਦੇ ਪੋਸਟ ਤਾਂ ਸਾਡੇ ਗਲੀਆਂ 'ਚ ਤੁਰਿਆ ਫਿਰਦਾ।
ਤੇ ਐਤਕੀ ਹੁਣ ਸਰਕਾਰ ਕਿਹਦੀ ਬਣਾਓਗੇ, ਕਿਹਨੂੰ ਅੱਗੇ ਲਿਆਓਗੇ?
ਕੋਈ ਵੀ ਨਹੀਂ ਚੰਗੀ, ਸਰਕਾਰ ਕਿਹਦੀ ਬਣਾਉਣੀ ਆ? ਅਸੀਂ ਧੱਕੇ ਆਈ ਖਾਣੇ ਸਾਰੇ।
ਸਾਰੇ ਇੱਕੋ ਜਿਹੇ ਜੀ, ਘੱਟ ਕੋਈ ਨਹੀਂ ਗਾ।
ਇਸੇ ਨੂੰ ਬਣਾ ਅਸੀਂ ਸੁਧਾਰ ਲਿਆਵਾਂਗੇ, ਸਾਨੂੰ ਵੋਟਾਂ ਪਾਓ ਕੇ ਤੇ ਹੁਣ ਅਸੀਂ ਇਹ ਵੇਖ ਲਿਆ, 2 ਸਾਲ ਹੋ ਗਏ।
ਬਸ
ਕੀ ਲੱਗਦਾ ਸਰਕਾਰ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸੀਗੇ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਾ ਜੀ, ਕੋਈ ਪੂਰਾ ਨਹੀਂ ਹੁੰਦਾ ਵਾਦਾ, ਨਾ ਕਰਨੇ ਜੀ ਕਿਸੇ ਨੇ। ਇਹ ਤਾਂ ਮਿੱਠੀਆਂ ਗੋਲੀਆਂ ਦੇ ਕੇ ਤੁਰ ਜਾਂਦੇ ਆ ਬਸ।
ਉਹ ਕਹਿੰਦੇ ਮੈਨੂੰ ਝਾੜੂ ਵਾਲੇ ਦਾ ਕਹੋ ਜੇ,
ਨਹੀਂ, ਸਭ ਕਰਨ ਪੰਜਾਬ ਦੇ ਵਿੱਚ ਆ ਕੇ ਗੋਲਾ ਮਾਰ।
ਕੀ ਕਹੋ ਜੇ?
ਪਾਣੀ ਵਾਲਾ ਕਹੋ ਜੇ, ਝਾੜੂ ਵਾਲਾ ਨਾ ਕਹੋ ਜੇ। ਕੱਸੀ ਦਾ ਪਾਣੀ ਤੁਹਾਡੇ ਫੁੱਲ ਆਊਗਾ, ਸਾਡੀ ਜਮੀ ਨਹੀਂ ਆਉਂਦਾ।
ਕੀ ਵੋਟਾਂ ਹੁਣ ਤੁਸੀਂ ਪਾਓਗੇ ਪਾਰਟੀ ਨੂੰ? ਕਿਵੇਂ ਜੀ?
ਇਹ ਸਾਡਾ ਕੰਮ ਕਰਦੇ ਸਹੀ ਗੱਲ, ਪਿਛਲੇ ਕੰਮ ਤਾਂ ਕੀਤੇ ਨਹੀਂ। ਇਹਦਾ ਪੁੱਤ ਮਰ ਗਿਆ, ਉਹ ਜਿਹੜਾ ਬੁੜਾ ਖੜਾ ਸੀ।
ਇੱਕ ਨਾਲ ਗੱਲ ਕਰੋ ਜੀ, ਇੱਕ ਨਾਲ।
ਦੋ ਮਰ ਗਏ, ਸਾਨੂੰ ਕਿਸੇ ਨੇ ਸੁਣਵਾਈ ਨਹੀਂ ਕੀਤੀ। ਮੇਰਾ ਇੱਕ ਪੁੱਤ ਮਰਿਆ ਹੋਇਆ। ਕੋਈ ਨਹੀਂ ਆ ਕੇ
ਹਜ਼ਾਰ ਹਜ਼ਾਰ ਰੁਪਏ ਮਿਲ ਗਿਆ?
ਉਹ ਵੀ ਨਹੀਂ ਆਇਆ।
ਤੁਹਾਡੇ ਪਿੰਡ ਦਾ ਕੀ ਹਾਲ ਆ?
ਸਾਡੇ ਪਿੰਡ ਚਿੱਟੇ ਨਾਲ ਪੰਜ ਸੱਤ ਬੰਦੇ ਮਰ ਚੁੱਕੇ ਆ ਚਿੱਟੇ ਨਾਲ ਹੀ, ਆਮ ਹੋਇਆ ਪਿਆ ਜੀ। ਸਾਡੇ ਪਿੰਡ ਨਹੀਂ, ਪਾਸੇ ਆਸੇ ਬਹੁਤ ਵਿਕੀ ਆ।
ਪੋਸਟ ਦੀ ਗੱਲ ਚੱਲ ਰਹੀ ਸੀ, ਪੋਸਟ ਦਾ ਕੀ ਸੀਗਾ?
ਪੋਸਟ ਕੋਈ ਮੁੰਡਾ ਸੀਗਾ, ਉਹ ਲਿਆ ਲਿਆ ਆਪਦਾ, ਕਦੋਂ ਉਹ ਫੜਿਆ ਗਿਆ ਇਹਨਾਂ ਨੇ, ਕੋਈ ਛੱਡ ਛੁੱਟ ਕੇ ਕੋਈ ਫੜਿਆ ਗਿਆ ਜੀ।
ਕਿਹਨੇ ਛੱਡਿਆ ਉਹ?
ਉਹ ਚੌਂਕੀ ਚਾਰ
ਚੰਦ ਬਾਜ ਚੌਂਕੀ, ਕਿਹੜੀ? ਚੰਦ ਬਾਜ ਚੌਂਕੀ ਦਾ। ਅੱਛਾ, ਹਾਂਜੀ।
ਇਹ ਸਾਡੇ ਮਸਲੇ ਸੀਗੇ ਜੋ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ, ਸਿੱਖ ਨੌਜਵਾਨਾਂ ਤੇ NSA ਲਾਈ ਹੈ, ਉਹਦੇ ਤੇ ਸੀਗੇ, ਰਿਸ਼ਵਤ ਤੇ ਸੀਗਾ। ਰਿਸ਼ਵਤ ਤੇ ਅਸੀਂ ਵੀਡੀਓ ਵੀ ਇਹਨਾਂ ਨੂੰ ਦੇ ਦਿਆਂਗੇ। ਤੇ ਇੱਕ ਸਾਡੇ ਲਾਭ ਸਿੰਘ ਆ, ਧੂੜਕੋਟ ਦਾ ਬੰਦਾ, ਪਟਵਾਰੀ ਨੇ 2500 ਰੁਪਈਆ ਉਹ ਤੋਂ ਰਿਸ਼ਵਤ ਲਈ ਆ। ਉਹਨੇ ਡੀਸੀ ਸਾਹਿਬ ਨੂੰ ਸ਼ਿਕਾਇਤ ਵੀ ਕਰਤੀ, ਡੀਸੀ ਸਾਹਿਬ ਨੇ ਕਹਾ ਮਾਰਕੋ ਕਰਤੀ ਸੀ ਐਸਡੀਐਮ ਸਾਹਿਬ ਨੂੰ। ਐਸਡੀਐਮ ਸਾਹਿਬ ਦੀ ਵਰਡਿੰਗ ਇਹ ਸੀਗੀ ਕਿ ਮੈਂ ਤੇਰੇ ਤੇ ਉਲਟਾ ਪਰਚਾ ਦੇਵਾਂਗਾ। ਇਹੋ ਜਿਹੇ ਹਾਲਾਤ ਆ ਸਰਕਾਰ ਦੇ। ਜਦੋਂ ਮਾਨਯੋਗ ਸਪੀਕਰ ਸਾਹਿਬ ਨੂੰ NSA ਬਾਰੇ ਪੁੱਛਿਆ ਗਿਆ, ਉਹ ਕਹਿੰਦੇ ਮੈਂ ਸਰਕਾਰ ਨੂੰ ਪੁੱਛ ਕੇ ਦੱਸੂਗਾ। ਸਭ ਤੋਂ ਉੱਚੇ ਪਦ ਤੇ ਮਾਨਯੋਗ ਸਪੀਕਰ ਸਾਹਿਬ ਤੁਸੀਂ ਆ, ਪਤਾ ਤੁਹਾਨੂੰ ਸਾਰੀਆਂ ਗੱਲਾਂ ਦਾ ਹੈਗਾ, ਪਰ ਤੁਸੀਂ ਜਵਾਬ ਨਹੀਂ ਦੇਣਾ ਚਾਹੁੰਦੇ। ਸਿੱਖ ਨਸਲ ਕੁਸ਼ੀ ਕਿਸੇ ਤਰੀਕੇ ਨਾਲ ਤੁਸੀਂ ਕਰਨਾ ਚਾਹੁੰਦੇ ਆ, ਜੋ ਤੁਸੀਂ ਆਪਦੇ ਮਨਸੂਬਿਆਂ ਨੂੰ, RSS ਦੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਰ ਰਹੇ ਆ।
ਚਲੋ, ਮਿਹਰਬਾਨੀ। ਚਲੋ।
ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ ਮੁੜ ਕੇ ਸਾਡੀ ਸਾਰ ਨਾ ਲੈਂਦੇ।